ਮਾਝ ਮਹਲਾ ਚੌਥਾ। ਹਰਿ ਗੁਰ ਗਿਆਨ ਹਰਿ ਰਸ ਹਰਿ ਪਾਇਆ, ਮਨ ਹਰਿ ਰੰਗ ਰਾਤਾ ਹਰਿ ਰਸ ਪੀਆਇਆ। ਹਰਿ ਹਰਿ ਨਾਮ ਮੁਖ ਹਰਿ ਹਰਿ ਬੋਲੀ, ਮਨ ਹਰਿ ਰਸ ਟੁਲ ਟੁਲ ਪੌਦਾ ਜੀਉ। ਆਵੋ ਸੰਤ ਮੈਂ ਗਲ ਮਿਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਹਰਿ ਕੇ ਸੰਤ ਮਿਲੋ ਮਨ ਦੇਵਾ, ਜੋ ਗੁਰਬਾਣੀ ਮੁਖ ਚੌਧਾ ਜੀਉ। ਬੜ ਭਾਗੀ ਹਰਿ ਸੰਤ ਮਿਲਾਇਆ, ਗੁਰ ਪੂਰੈ ਹਰਿ ਰਸ ਮੁਖ ਪਾਇਆ। ਭਾਗਹੀਨ ਸਤਿਗੁਰ ਨਹੀਂ ਪਾਇਆ, ਮਨਮੁਖ ਗਰਭ ਜੋਨੀ ਨਿਤ ਪੌਦਾ ਜੀਉ। ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਚੌਥੇ ਗੁਰਦੇਵ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ। ਹਰਿ ਗੁਰ ਗਿਆਨ ਹਰਿ ਰਸ ਹਰਿ ਪਾਇਆ। ਗਿਆਨ ਦਾ ਅਰਥ ਹੈ ਸੋਝੀ। ਗੁਰੂ ਸੰਗਤ ਜੀ, ਦੋਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਕੀਤੇ ਸਤਿਗੁਰੂ ਜੀ ਨੇ, ਗਿਆਨ ਅਤੇ ਅਗਿਆਨ।
ਅਗਿਆਨਤਾ ਹੈ ਤੇ ਸਾਨੂੰ ਸੋਝੀ ਹੋਵੇ ਤੇ ਅਗਿਆਨਤਾ ਦੂਰ ਹੋ ਜਾਂਦੀ ਹੈ। ਸਤਿਗੁਰ ਦਾ ਪਾਵਨ ਸ਼ਲੋਕ ਆਪਾਂ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗੁਰੂ ਦੀ ਬਾਣੀ ਸਾਡੇ ਵਾਸਤੇ ਗਿਆਨ ਹੈ, ਸੋਝੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗਿਆਨ ਰਤਨ ਸਭ ਸੋਝੀ ਹੋਏ। ਸਭ ਕਹਿੰਦੇ ਭਾਈ, ਜਿੱਦਣ ਅਸੀਂ ਇਹਨੂੰ ਸਮਝਣ ਦਾ ਯਤਨ ਕੀਤਾ, ਮੇਰੇ ਪਰਮੇਸ਼ਰ ਨੇ ਗੁਰੂ ਦੇ ਰਾਹੀਂ ਮੈਨੂੰ ਸੋਝੀ ਬਖਸ਼ਿਸ਼ ਕੀਤੀ, ਮੈਨੂੰ ਗਿਆਨ ਬਖਸ਼ਿਸ਼ ਕੀਤਾ। ਹਰਿ ਗੁਰ ਗਿਆਨ ਜਦੋਂ ਮੈਨੂੰ ਪ੍ਰਾਪਤ ਹੋਇਆ, ਹਰ ਰਸ ਹਰ ਪਾਇਆ। ਕਹਿੰਦੇ ਜੀਵਨ ਦੇ ਵਿੱਚ ਮੈਨੂੰ ਰਸ ਆ ਗਿਆ। ਹਰ ਰਸ ਹਰ ਪਾਇਆ। ਮਨ ਹਰ ਰੰਗ ਰਾਤਾ। ਮਨ ਜਿਹੜਾ ਸੀ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਹਰ ਰਸ ਪੀ ਆਇਆ, ਉਹਨੇ ਮੈਨੂੰ ਹਰੀ ਦਾ ਰਸ ਪਿਆ ਦਿੱਤਾ। ਕਿਉਂਕਿ ਜਦੋਂ ਅਸੀਂ ਸਤਿਗੁਰੂ ਦੀ ਬਾਣੀ ਨਾਲ ਸਾਂਝ ਪਾਉਂਦੇ ਹਾਂ, ਨਾਮ ਜਪਦੇ ਹਾਂ, ਸਤਿਗੁਰੂ ਕਹਿੰਦੇ ਭਾਈ ਇਹ ਰਸ ਜਿਹੜਾ ਜੀਵਨ ਦੇ ਵਿੱਚ ਪ੍ਰਾਪਤ ਹੁੰਦਾ ਹੈ ਤੇ ਆਪ ਪਰਮੇਸ਼ਰ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਹਰ ਹਰ ਨਾਮ ਮੁਖ ਹਰ ਹਰ ਬੋਲੀ। ਜਦੋਂ ਰਸ ਆ ਗਿਆ ਤੇ ਪਰਮੇਸ਼ਰ ਦਾ ਨਾਮ ਇਸ ਮੁਖ ਦੇ ਨਾਲ ਉਸ ਪਰਮੇਸ਼ਰ ਦੀ ਬਾਣੀ ਨੂੰ ਬੋਲਿਆ। ਜਦੋਂ ਰਸ ਆਉਂਦਾ ਨਾ ਤੇ ਆਪਣੇ ਆਪ ਹੀ ਸੁਭਾਵਿਕ ਹੀ ਹੈ ਕਿ ਸਾਡੀ ਰਸਨਾ ਜਿਹੜੀ ਹੈ ਉਹ ਜਪਣ ਲੱਗ ਜਾਂਦੀ ਹੈ। ਜਦੋਂ ਰਸ ਆਉਂਦਾ, ਸਭ ਕਹਿੰਦੇ ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀ। ਮਨ ਦੇ ਵਿੱਚ ਕਹਿੰਦੇ ਪਰਮਾਤਮਾ ਦੇ ਨਾਮ ਦਾ ਰਸ ਜਿਹੜਾ ਨਾ, ਟੁੱਲ ਟੁੱਲ ਦਾ ਅਰਥ ਹੈ ਡੁੱਲਦਾ ਹੈ, ਡੁੱਲ ਡੁੱਲ ਕੇ ਭਾਵ ਜਾਂ ਉਛਲ ਉਛਲ ਕੇ ਮੇਰੇ ਮਨ ਦੇ ਵਿੱਚ ਉਹ ਰਸ ਪੈ ਰਿਹਾ।
ਜਿੱਦਾਂ ਬਾਹਰ ਦੀਆਂ ਖੁਸ਼ੀਆਂ ਨੂੰ ਆਪਾਂ ਦੇਖਦੇ ਹਾਂ, ਅੱਜ ਬੜਾ ਆਨੰਦ ਆ ਰਿਹਾ, ਮੇਰਾ ਮਨ ਬੜਾ ਉਛਾਲੇ ਮਾਰ ਰਿਹਾ। ਸਤਿਗੁਰੂ ਕਹਿੰਦੇ ਅੰਦਰ ਜਿੱਦਣ ਪਰਮੇਸ਼ਰ ਦਾ ਗਿਆਨ ਆਏਗਾ, ਉਹਦੀ ਸੋਝੀ ਆਏਗੀ, ਤੇ ਅੰਦਰ ਵੀ ਪਰਮੇਸ਼ਰ ਰਹਿਮਤ ਕਰੇਗਾ, ਮੁਖ ਦੇ ਨਾਲ ਬੋਲੇਗਾ ਤੇ ਮਨ ਦੇ ਵਿੱਚ ਰਸ ਹੋਏਗਾ। ਹਰ ਹਰ ਨਾਮ ਮੁਖ ਹਰ ਹਰ ਬੋਲੀ, ਮਨ ਹਰ ਰਸ ਟੁੱਲ ਟੁੱਲ ਪਾਉਂਦਾ ਜੀਉ। ਆਵੋ ਸੰਤ ਮੈਂ ਗਲ ਮਿਲਾਈਐ। ਜਦੋਂ ਅਸੀਂ ਸੰਤ ਸ਼ਬਦ ਪੜ੍ਹਦੇ ਹਾਂ, ਸਾਡੀ ਉਹ ਇੱਕਦਮ ਸੁਰਤ ਉੱਧਰ ਜਾਂਦੀ ਹੈ ਕਿ ਕੋਈ ਬਹੁਤ ਸੋਹਣੇ ਚਿੱਟੇ ਕੱਪੜਿਆਂ ਵਾਲਾ, ਲੰਬਾ ਜਿਹਾ ਚੋਲਾ। ਪਰ ਇਤਿਹਾਸ ਦੇ ਵਿੱਚ ਵਾਚੀਏ ਨਾ ਸਾਧ ਸੰਗਤ ਜੀ, ਤਕਰੀਬਨ 1920 ਤੋਂ ਪਹਿਲਾਂ ਕਿਸੇ ਵੀ ਗੁਰਸਿੱਖ ਦੇ ਨਾਮ ਦੇ ਨਾਲ ਸੰਤ ਸ਼ਬਦ ਨਹੀਂ ਹੁੰਦਾ ਸੀ। ਇੱਕ ਅਵਸਥਾ ਹੈ, ਅਸੀਂ ਪੜ੍ਹਦੇ ਹਾਂ ਨਾ, ਭਾਈ ਮਰਦਾਨਾ ਜੀ, ਭਾਈ ਗੁਰਦਾਸ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਸਾਡੇ ਵਾਸਤੇ ਸਰਮੋਰ ਹਨ। ਪੰਜ ਪਿਆਰੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ। ਕਿਤੇ ਵੀ ਨਜ਼ਰ ਆਪਾਂ ਮਾਰਦੇ ਹਾਂ ਇਤਿਹਾਸ ਦੇ ਵਿੱਚ, ਪਰ ਜਦੋਂ ਦੇਖਦੇ ਹਾਂ ਅੱਜ ਦਾ ਸਮਾਂ ਜਿਹੜਾ, ਉਹ ਸੰਤ ਤਾਂ ਲਿਖਿਆ ਹੁੰਦਾ ਤੇ ਅੱਗੇ ਬ੍ਰਹਮ ਗਿਆਨੀ ਵੀ ਲਿਖਿਆ ਹੁੰਦਾ, ਫਿਰ ਉਹ ਨੰਬਰ ਵੀ ਲਿਖੇ ਹੁੰਦੇ 108, 1008। ਪਰ ਗੁਰੂ ਸਾਹਿਬ ਜੀ ਮਹਾਰਾਜ ਸਾਨੂੰ ਬਾਣੀ ਦੇ ਵਿੱਚ ਹੀ ਬਖਸ਼ਿਸ਼ ਕਰਦੇ, ਫਿਰ ਉਹਨੂੰ ਉਦਾਹਰਨ ਦੇਣਗੇ। ਸੁਖਮਨੀ ਸਾਹਿਬ ਦੀ ਅਸ਼ਟਪਦੀ ਹੈ ਕਿ ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਭਾਈ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ, ਉਦੋਂ ਤਾਂ ਕੋਈ ਸੰਤ ਲਿਖਦਾ ਹੀ ਨਹੀਂ ਸੀ ਆਪਣੇ ਨਾਮ ਨਾਲ, ਉਦੋਂ ਤਾਂ ਕੋਈ ਲਿਖਦਾ ਹੀ ਨਹੀਂ ਸੀ। ਅੱਜ ਆਪਣੇ ਆਪ ਨੂੰ ਬਚਾਉਣ ਲਈ ਗੁਰਬਾਣੀ ਦੇ ਗਲਤ ਅਰਥ ਕਰਕੇ ਸੰਗਤ ਨੂੰ ਭਰਮਾਉਣਾ, ਇਹ ਨਹੀਂ ਕਿ ਹੈ ਨਹੀਂ, ਬਹੁਤ ਸੰਤ, ਬਹੁਤ ਸੰਤ ਹਨ, ਅੱਜ ਵੀ ਹਨ, ਪਰ ਬਹੁਤਾਤ ਜਿਹੜੀ ਹੈ ਭੇਖੀਆਂ ਦੀ ਹੈ। ਬਹੁਤ ਵੱਡਾ ਲਾਓ ਲਸ਼ਕਰ ਲੈ ਕੇ ਚੱਲਦੇ, ਬਹੁਤ ਵੱਡੇ ਵੱਡੇ ਆਪਣੇ ਡੇਰੇ ਤਿਆਰ ਕਰ ਲਏ। ਪਰ ਸਤਿਗੁਰੂ ਜੀ ਪਾਤਸ਼ਾਹ ਕਹਿੰਦੇ ਉਹ ਕਿਹੜਾ ਸੰਤ ਹੈ ਜਿਹਨੂੰ ਬਾਣੀ ਦੇ ਵਿੱਚ ਜ਼ਿਕਰ ਕੀਤਾ, ਸੰਤ ਪਰਮੇਸ਼ਰ ਵਾਸਤੇ ਵੀ ਸ਼ਬਦ ਆਇਆ।
ਜਿਸ ਤਰ੍ਹਾਂ ਇੱਕ ਸ਼ਬਦ ਪੜ੍ਹਦੇ ਨਾ, ਗੁਰੂ ਅਰਜਨ ਸਾਹਿਬ ਜੀ ਉਸ ਸ਼ਬਦ ਦੇ ਉਚਾਰਨ ਕਰਤਾ ਹਨ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੇ ਪਾਇਆ। ਗੁਰੂ ਨੇ ਕਿਰਪਾ ਕੀਤੀ, ਸੰਤ ਉਹ ਪਰਮੇਸ਼ਰ ਮਿਲ ਗਿਆ, ਪਰਮਾਤਮਾ ਮਿਲ ਗਿਆ। ਇੱਥੇ ਸੰਤ ਗੁਰੂ ਵਾਸਤੇ ਆਇਆ, ਆਵੋ ਸੰਤ ਮੈਂ ਗਲ ਮਿਲਾਈਐ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਮੇਰਾ ਪ੍ਰੀਤਮ ਪ੍ਰਭੂ ਅਕਾਲ ਪੁਰਖ ਪਰਮੇਸ਼ਰ ਜਿਹੜਾ ਵਾਹਿਗੁਰੂ ਹੈ, ਕਿਉਂਕਿ ਉਹਨੇ ਸਾਨੂੰ ਪਰਮੇਸ਼ਰ ਦੇ ਘਰ ਦੀਆਂ ਗੱਲਾਂ ਦੱਸੀਆਂ। ਸ਼ਬਦ ਗੁਰੂ ਰਾਮਦਾਸ ਜੀ ਦਾ ਹੀ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਵੋ ਸੰਤ ਮੈਂ ਗਲ ਮਿਲਾਈਆਂ, ਮੇਰੇ ਪ੍ਰੀਤਮ ਕੀ ਮੈਂ ਕਥਾ ਸੁਣਾਈਐ। ਹਰ ਕੇ ਸੰਤ ਮਿਲੋ ਮਨ ਦੇਵਾਂ, ਜੋ ਗੁਰਬਾਣੀ ਮੁਖ ਚਾਹੁੰਦਾ ਜੀਓ। ਹੁਣ ਸੰਤ ਦੀ ਪਰਿਭਾਸ਼ਾ ਵੀ ਦੱਸ ਦਿੱਤੀ, ਹਰ ਕੇ ਸੰਤ ਮਿਲੋ ਮਨ ਦੇਵਾਂ। ਕਹਿੰਦੇ ਮੈਂ ਉਸ ਗੁਰੂ ਨੂੰ ਆਪਣਾ ਮਨ ਦੇ ਦੇਵਾਂ। ਹਰ ਕੇ ਸੰਤ ਮਿਲੋ ਮਨ ਦੇਵਾਂ। ਕਿਹੜਾ ਸੰਤ? ਜੋ ਗੁਰਬਾਣੀ ਮੁਖ ਚਾਹੁੰਦਾ ਜੀ, ਜਿਹੜਾ ਗੁਰਬਾਣੀ ਉਚਾਰਨ ਕਰ ਰਿਹਾ, ਜੋ ਬਾਣੀ ਮੁਖ ਨਾਲ ਬੋਲਦਾ ਹੈ। ਮੈਂ ਕਹਿੰਦਾ ਜਿਹੜੇ ਅੱਜ ਸਾਡੀ ਕੌਮ ਦੇ ਵਿੱਚ ਸੰਤ ਹੈ, ਅੱਧੀ ਤਾਂ ਕੱਚੀ ਬਾਣੀ ਦੇ ਨਾਲ, ਧਾਰਨਾ ਦੇ ਨਾਲ ਹੀ ਜੁੜੇ ਪਏ। ਹਰ ਕੇ ਸੰਤ ਮਿਲੋ ਮਨ ਦੇਵਾਂ, ਜੋ ਗੁਰਬਾਣੀ ਮੁਖ ਚਾਹੁੰਦਾ ਜੀ। ਗੁਰੂ ਤਾਂ ਬਾਣੀ ਉਚਾਰਨ ਕਰਦਾ ਹੈ। ਸਾਹਿਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਿੰਨੇ ਪ੍ਰਮਾਣ ਦਿੱਤੇ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਓ ਜੀਉ। ਹਰ ਕੇ ਸੰਤ ਮਿਲੋ ਮਨ ਦੇਵਾਂ, ਜੋ ਗੁਰਬਾਣੀ ਮੁਖ ਚਾਹੁੰਦਾ ਜੀਉ। ਬੜ ਭਾਗੀ ਹਰ ਸੰਤ ਮਿਲਾਇਆ। ਮੇਰੀ ਕਿਸਮਤ ਚੰਗੀ ਸੀ, ਮੇਰੇ ਭਾਗ ਚੰਗੇ ਸਨ। ਸਭ ਕਹਿੰਦੇ ਮੈਨੂੰ ਗੁਰੂ ਮਿਲਾ ਦਿੱਤਾ ਪਰਮੇਸ਼ਰ। ਆਪਾਂ ਗੁਰੂ ਰਾਮਦਾਸ ਜੀ ਦਾ ਜੀਵਨ ਪੜ੍ਹਦੇ ਹਾਂ ਨਾ, 12 ਕੁ ਸਾਲ ਦੀ ਉਮਰ ਸੀ ਜਿੱਦਣ ਸ੍ਰੀ ਗੋਬਿੰਦਵਾਲ ਸਾਹਿਬ ਆਏ ਸੀ।
ਕਿੱਡੇ ਵੱਡੇ ਭਾਗ ਹੋਣਗੇ। ਜੀਵਨ ਦੇ ਵਿੱਚ ਆਨੰਦ ਆ ਗਿਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਔਰ ਕਿੰਨੀ ਆਤਮਿਕ ਅਡੋਲਤਾ ਹੋਏਗੀ। ਬਥੇਰਾ ਕੁਝ ਲੋਕ ਕਹਿੰਦੇ ਸਨ। ਮੈਂ ਕਹਿੰਦਾ ਪੁਰਾਣਾ ਸਮਾਂ ਜ਼ਿਆਦਾ ਹੁੰਦਾ ਸੀ, ਅੱਜ ਵੀ ਭਾਵੇਂ ਅਸੀਂ ਕਹੀ ਜਾਂਦੇ ਬਰਾਬਰ ਆ ਸਾਰਾ ਕੁਝ। ਤੇ ਜਵਾਈ ਜਿਹੜਾ ਹੁੰਦਾ ਭਾਵੇਂ ਮਿੱਟੀ ਦਾ ਮੱਧ ਹੋਵੇ, ਉਹ ਇੱਦਾਂ ਘੱਟ ਨਹੀਂ ਹੁੰਦਾ, ਕਿਸੇ ਮੰਤਰੀ ਸੰਤਰੀ ਤੋਂ ਘੱਟ ਨਹੀਂ ਹੁੰਦਾ ਜਦੋਂ ਸਹੁਰੇ ਘਰ ਜਾਂਦਾ। ਪਰ ਦੁਨੀਆ ਦੀ ਇਸ ਉਦਾਹਰਣ ਨੂੰ ਗੁਰੂ ਰਾਮਦਾਸ ਜੀ ਨੇ ਰੱਦ ਕਰ ਦਿੱਤਾ। ਜਵਾਈ ਵੀ ਬਣੇ, ਬੀਬੀ ਭਾਨੀ ਦੇ ਪਤੀ ਸਨ, ਬੀਬੀ ਭਾਨੀ ਗੁਰੂ ਅਮਰਦਾਸ ਜੀ ਦੀ ਬੇਟੀ ਸੀ, ਜਵਾਈ ਵੀ ਸਨ ਤੇ ਹੋਰ ਨਿਮਰਤਾ ਸੀ, ਹੋਰ ਨਿਮਰਤਾ ਆ ਗਈ। ਕੀ ਕੁਛ ਮੰਗਦੇ ਆ? ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਇਹ ਮੇਰੀ ਰਾਹ ਦੀ ਪੂੰਜੀ। ਪੁੱਛਿਆ ਹੋਵੇਗਾ ਨਾ ਗੁਰੂ ਸਾਹਿਬ ਜੀ ਨੂੰ, ਤੁਸੀਂ ਜਵਾਈ ਬਣ ਗਏ, ਤੁਹਾਨੂੰ ਦਾਜ ਕੀ ਚਾਹੀਦਾ? ਕੀ ਕਿਹਾ ਸੀ? ਕਹਿੰਦੇ ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੇ ਦਾਜੋ, ਹਰ ਕਪੜੋ ਹਰ ਸੋਭਾ ਦੇਵੋ, ਜਿਤ ਸਵਰੇ ਮੇਰਾ ਕਾਜੋ। ਕਹਿੰਦੇ ਮੇਰੇ ਪਰਮੇਸ਼ਰ ਨੇ ਕਿਰਪਾ ਕੀਤੀ ਆ, ਮੇਰੇ ਅਕਾਲ ਪੁਰਖ ਨੇ ਕਿਰਪਾ ਕੀਤੀ ਆ, ਮੈਨੂੰ ਗੁਰੂ ਮਿਲਾ ਦਿੱਤਾ। ਵਡ ਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ। ਪੂਰੇ ਗੁਰੂ ਨੇ ਹਰੀ ਦੇ ਨਾਮ ਦਾ ਰਸ ਮੇਰੇ ਮੁਖ ਦੇ ਵਿੱਚ ਪਾ ਦਿੱਤਾ। ਗੁਰ ਪੂਰੈ ਹਰ ਰਸ ਮੁਖ ਪਾਇਆ। ਨਾਲ ਗੁਰੂ ਸਾਹਿਬ ਕਹਿੰਦੇ ਭਾਗਹੀਣ ਸਤਿਗੁਰ ਨਹੀਂ ਪਾਇਆ। ਜਿਹੜੇ ਭਾਗਾਂ ਤੋਂ ਹੀਣੇ ਆ ਉਹਨਾਂ ਨੂੰ ਸਤਿਗੁਰ ਦੀ ਪ੍ਰਾਪਤੀ ਨਹੀਂ ਹੋਈ। ਕੱਲ੍ਹ ਵੀ ਸ਼ਬਦ ਆਇਆ ਸੀ, ਵਡ ਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭਰਮ ਚੋਟਾਂ ਖਾਵਹਿ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ। ਗੁਰੂ ਰਾਮਦਾਸ ਜੀ ਦੇ ਸ਼ਬਦ ਆਪਾਂ ਰੋਜ਼ ਪੜ੍ਹਦੇ ਹਾਂ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਕਹਿੰਦੇ ਵੱਡੇ ਭਾਗਾਂ ਨਾਲ ਗੁਰੂ ਦੀ ਪ੍ਰਾਪਤੀ ਹੋਈ। ਵਡ ਭਾਗੀ ਹਰ ਸੰਤ ਮਿਲਾਇਆ, ਗੁਰ ਪੂਰੇ ਹਰ ਰਸ ਮੁਖ ਪਾਇਆ, ਭਾਗਹੀਣ ਸਤਿਗੁਰ ਨਹੀਂ ਪਾਇਆ। ਜਿਹੜਾ ਭਾਗਾਂ ਤੋਂ ਹੀਣ ਹੈ, ਉਹਨੇ ਸਤਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ। ਆਪ ਜੀ ਬੜੇ ਭਾਗਾਂ ਵਾਲੇ ਜੋ ਸੰਗਤ ਕਰਦੇ, ਬਾਣੀ ਪੜ੍ਹਦੇ। ਮੈਂ ਕਹਿੰਦਾ ਇਦਾਂ ਦੇ ਵੀ ਸਿੱਖ ਤੁਹਾਨੂੰ ਮਿਲਣਗੇ ਜਿਹਨਾਂ ਕਦੇ ਜਪਜੀ ਸਾਹਿਬ ਨਹੀਂ ਪੜ੍ਹ ਕੇ ਦੇਖਿਆ ਹੋਣਾ, ਬਾਣੀ ਨਾਲ ਸਾਂਝ ਨਹੀਂ ਪਾਈ ਹੋਣੀ। ਇਹ ਸਿਰਫ ਪਹਿਰਾਵੇ ਦਾ ਨਾਮ ਸਿੱਖੀ ਨਹੀਂ ਹੈ, ਸਾਡੇ ਜੀਵਨ ਦੇ ਵਿੱਚ ਸਿੱਖੀ ਆ ਜਾਏ। ਭਾਗਹੀਣ ਸਤਿਗੁਰ ਨਹੀਂ ਪਾਇਆ, ਭਾਗਾਂ ਤੋਂ ਹੀਣੇ ਆ। ਤੇ ਹਾਲਤ ਕੀ ਆ? ਕਹਿੰਦੇ ਮਨਮੁਖ ਗਰਭ ਜੋਨੀ ਨਿਤ ਪੌਂਦਾ ਜੀਉ। ਕਹਿੰਦੇ ਮਨਮੁਖ ਹੈ, ਜੋਨੀਆਂ ਦੇ ਵਿੱਚ ਨਿਤ ਭਟਕਦਾ ਫਿਰਦਾ, ਰੋਜ਼ ਭਟਕ ਰਿਹਾ, ਇੱਕ ਦਿਨ ਨਹੀਂ ਰੋਜ਼ ਭਟਕ ਰਿਹਾ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਹੁਣ ਕਈ ਵੇਲੇ ਇਹਦਾ ਅਰਥ ਆਪਾਂ ਕਰਦੇ ਹਾਂ, ਬੰਦਾ ਕਿਸੇ ਕੰਮ ਨਹੀਂ ਆਉਂਦਾ। ਆ ਜਿਹੜੇ ਜਾਨਵਰ ਹੁੰਦੇ ਆ ਉਹ 10 ਕਾਜ, ਉਹਨਾਂ ਦਾ ਚਮੜਾ ਵੀ ਵਿਕਦਾ। ਪਰ ਸਾਧ ਸੰਗਤ ਜੀ ਫਿਰ ਤਾਂ ਗੁਰਬਾਣੀ ਗਲਤ ਹੋ ਜਾਏਗੀ। ਅੱਜ ਜਿਸ ਵੇਲੇ ਮਨੁੱਖ ਦੀ ਮੌਤ ਹੁੰਦੀ ਆ, ਉਹਦੀਆਂ ਅੱਖਾਂ ਦੂਸਰੇ ਨੂੰ ਲੱਗ ਜਾਂਦੀਆਂ। ਇੱਥੋਂ ਤੱਕ ਸਾਇੰਸ ਪਹੁੰਚ ਗਈ ਆ, ਇਸ ਅੱਖ ਦੇ ਸਾਡੇ ਵਿੱਚ 6 ਲਹਿਰ ਹੁੰਦੀਆਂ ਹਨ। ਤਕਰੀਬਨ ਜੇ ਇੱਕ ਦੋ ਵੀ ਬੰਦ ਆ, 3-4 ਬੰਦੇ ਨਜ਼ਰ ਲੈ ਸਕਦੇ ਆ। ਮੁਰਦੇ ਬੰਦੇ ਦੀ ਸਕਿਨ ਵੀ ਕੰਮ ਆਉਂਦੀ ਹੈ, ਉਹਦੀ ਸਕਿਨ ਵੀ ਕੰਮ ਆਉਂਦੀ। ਜਿਹੜੇ ਐਕਸੀਡੈਂਟ ਹੋ ਜਾਂਦੇ ਉਹਨਾਂ ਦੇ ਸਰੀਰ ਦੇ ਹੋਰ ਵੀ ਜਿਹੜੇ ਪਾਰਟ ਹਨ ਦੂਸਰੇ ਸਰੀਰਾਂ ਵਿੱਚ ਲੱਗ ਕੇ ਥੋੜ੍ਹਾ ਸਮਾਂ ਉਹ ਵੀ ਜ਼ਿੰਦਗੀ ਪ੍ਰਾਪਤ ਕਰ ਲੈਂਦੇ। ਫਿਰ ਬਾਣੀ ਗਲਤ ਹੋ ਗਈ। ਪਰ ਭਾਵ ਕੀ ਸੀ? ਨਰੂ ਮਰੇ, ਜਦੋਂ ਇਨਸਾਨੀਅਤ ਮਨੁੱਖ ਦੀ ਮਰ ਜਾਂਦੀ ਅੰਦਰੋਂ, ਨਰ ਕਾਮ ਨਾ ਆਵੇ, ਬੰਦਾ ਕਿਸੇ ਕੰਮ ਦਾ ਨਹੀਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਨਰੂ ਮਰੇ ਨਰ ਕਾਮ ਨਾ ਆਵੇ, ਪਰ ਜਿੱਦਣ ਇੱਧਰ ਅੰਦਰੋਂ ਪਸ਼ੂ ਪੁਣਾ ਮਰ ਜਾਂਦਾ ਨਾ, ਪਸ਼ੂ ਮਰੇ 10 ਕਾਜ ਸਵਾਰੇ। ਜਿੱਦਣ ਅੰਦਰ ਪਸ਼ੂ ਪੁਣਾ ਮਰ ਜਾਂਦਾ ਫਿਰ 10 ਕੰਮ ਕਰ ਸਕਦਾ ਮਨੁੱਖ, ਕੰਮ ਦਾ ਹੋ ਜਾਂਦਾ। ਨਹੀਂ ਤਾਂ ਫਿਰ ਕਰਤੂਤ ਪਸ਼ੂ ਕੀ ਮਾਨਸ ਜਾਤ। ਸਤਿਗੁਰੂ ਕਹਿੰਦੇ ਰੋਜ਼ ਭਟਕ ਰਿਹਾ, ਭਾਗਹੀਣ ਸਤਿਗੁਰ ਨਹੀਂ ਪਾਇਆ, ਮਨਮੁਖ ਗਰਭ ਜੋਨੀ ਨਿਤ ਪੌਂਦਾ ਜੀਉ। ਹੁਣ ਸਤਿਗੁਰੂ ਇਹ ਨਹੀਂ ਕਹਿੰਦੇ ਕਿ ਮੇਰੀ ਤਾਕਤ ਸੀ, ਮੈਂ ਜਪਿਆ ਤਾਂ ਮੈਨੂੰ ਰਸ ਆਇਆ। ਗੁਰੂ ਰਾਮਦਾਸ ਕਹਿੰਦੇ ਜਦੋਂ ਮੈਂ ਬੇਨਤੀ ਕੀਤੀ ਨਾ, ਇੰਨੀ ਨਿਮਰਤਾ ਆ ਗਈ ਗੁਰੂ ਸਾਹਿਬ ਜੀ ਦੇ ਅੰਦਰ, ਜਵਾਈ ਵੀ ਤਾਂ ਬਣ ਗਏ।
ਜਵਾਈ ਬਣ ਗਏ, ਫਿਰ ਵੀ ਇੰਨੀ ਨਿਮਰਤਾ ਦੇ ਧਾਰਨੀ ਬਣ ਗਏ। ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ ਨਾ, ਉਹਨਾਂ ਦੇ ਸਰੀਕੇ ਦੇ ਲੋਕ ਜਿਹੜੇ ਸਨ, ਸਰੀਕੇ ਵਿੱਚੋਂ ਚਾਚੇ ਤਾਏ ਲੱਗਦੇ ਸੀ, ਉਹਨਾਂ ਨੂੰ ਪਤਾ ਲੱਗਾ ਵੀ ਆਪਣਾ ਜਿਹੜਾ ਜੇਠਾ ਸੀ ਨਾ ਰਾਮਦਾਸ, ਉਹ ਗੁਰੂ ਅਮਰਦਾਸ ਜੀ ਦਾ ਜਵਾਈ ਬਣ ਗਿਆ। ਹੁਣ ਉਹ ਸੋਚਦੇ ਸੀ ਵੀ ਇੱਧਰ ਗੁਰੂ ਸਾਹਿਬ ਜੀ ਸਿੰਘਾਸਨ ਤੇ ਬੈਠੇ ਹੋਣਗੇ ਤੇ ਇੱਕ ਸਿੰਘਾਸਨ ਹੋਰ ਲੱਗਾ ਜਿੱਥੇ ਸਾਡਾ ਰਾਜ ਜੇਠਾ ਬੈਠਾ ਹੋਏ। ਪਰ ਜਦੋਂ ਆ ਕੇ ਨਾ ਪੁੱਛਿਆ ਵੀ ਜੇਠਾ ਕਿੱਥੇ ਆ, ਤੇ ਸਿੱਖ ਨੇ ਦੱਸਿਆ ਵੀ ਉਹ ਜਿਹੜਾ ਆ ਰਿਹਾ ਨਾ ਟੋਕਰਾ ਜਿਹੜਾ ਮਿੱਟੀ ਦਾ ਚੁੱਕਿਆ ਹੋਇਆ, ਪੂਰਾ ਸਰੀਰ ਪਸੀਨੇ ਦੇ ਨਾਲ ਭਿੱਜਿਆ ਹੋਇਆ, ਕੱਪੜੇ ਗੰਦੇ ਮਿੱਟੀ ਦੇ ਨਾਲ, ਪੂਰਾ ਦਾੜ੍ਹਾ ਭਰਿਆ ਹੋਇਆ। ਤੇ ਜਿਸ ਵੇਲੇ ਆਖਿਆ ਤੂੰ ਜੇਠਾ, ਕਹਿੰਦੇ ਹਾਂ। ਟੋਕਰਾ ਥੱਲੇ ਰੱਖਿਆ, ਉਹਨਾਂ ਦਾ ਸਤਿਕਾਰ ਕੀਤਾ। ਉਹ ਕਹਿਣ ਲੱਗੇ ਇਹ ਕੰਮ ਕਰਨਾ ਸੀ ਤੇ ਉੱਥੇ ਲਾਹੌਰੇ ਕਰ ਲੈਂਦਾ, ਮਜ਼ਦੂਰੀ ਕਰਨੀ ਸੀ, ਸਾਡੀ ਕੁੱਲ ਦਾ ਨਾਮ ਬਦਨਾਮ ਕਰ ਦਿੱਤਾ, ਆ ਸਹੁਰਿਆਂ ਦੇ ਘਰ ਮਿੱਟੀ ਢੋਂਦਾ ਫਿਰਦਾ। ਕਿੰਨੀ ਨਿਮਰਤਾ ਹੋਏਗੀ, ਕੁਛ ਵੀ ਨਹੀਂ ਬੋਲੇ। ਉਧਰ ਗੁਰੂ ਅਮਰਦਾਸ ਪਾਤਸ਼ਾਹ ਜੀ ਆ ਗਏ, ਉਹਨਾਂ ਨੂੰ ਸ਼ਿਕਾਇਤ ਕਰਦੇ ਆ, ਗਿਲਾ ਕਰਦੇ ਆ, ਕਹਿਣ ਲੱਗੇ ਇਹ ਤਾਂ ਚਲੋ ਬੱਚਾ ਸੀ, ਇਹਨੂੰ ਸਮਝ ਕੋਈ ਨਹੀਂ ਸੀ, ਤੁਸੀਂ ਤਾਂ ਸਿਆਣੇ ਹੋ ਨਾ, ਜਵਾਈ ਦੇ ਕੋਲੋਂ ਕੋਈ ਮਿੱਟੀ ਢਵਾਉਂਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਤੁਹਾਨੂੰ ਮਿੱਟੀ ਲੱਗਦੀ ਹੈ, ਇਹਨੂੰ ਤੁਹਾਨੂੰ ਟੋਕਰਾ ਲੱਗਦਾ ਇਹਦੇ ਸਿਰ ਤੇ, ਤਾਂ ਛਤਰ ਝੁੱਲ ਲਿਆ ਛਤਰ। ਉਹ ਸਮਾਂ ਸੀ ਸਾਧ ਸੰਗਤ ਜੀ ਜਿੱਦਣ ਲੋਕੀ ਕਹਿੰਦੇ ਸੀ ਵੀ ਇਹਦਾ ਪਰਛਾਵਾਂ ਨਹੀਂ ਪਾਉਣਾ, ਕਿਉਂਕਿ ਇਹਦੇ ਮਾਂ-ਬਾਪ ਕੋਈ ਨਹੀਂ। ਤੇ ਅੱਜ ਦੁਨੀਆ ਦੇ ਵਿੱਚ ਰਹਿਣ ਵਾਲਾ ਸਿੱਖ ਭਾਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ ਹੋਵੇ, ਭਾਵੇਂ ਸੁਰਤ ਕਰਕੇ ਕਿਤੇ ਵੀ ਬੈਠਾ ਹੈ, ਅਰਦਾਸ ਕਰਦਾ ਹੈ ਕਿ ਸਤਿਗੁਰ ਮਹਾਰਾਜ ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਔਰ ਦਰ ਵੀ ਇੱਦਾਂ ਦਾ ਬਣਾਇਆ। ਦੇਖੋ ਨਾ, ਦੁਨੀਆ ਦੇ ਵਿੱਚ ਜਿੰਨੇ ਮੰਦਰ ਹੈ, ਜਿੰਨੇ ਗੁਰਦੁਆਰੇ ਬਣਦੇ ਆ, ਭਾਵੇਂ ਤੁਸੀਂ ਚੜ੍ਹ ਕੇ ਆਓ ਨਾ, ਦੋ ਤਿੰਨ ਪੌੜੀਆਂ ਚੜ੍ਹ ਕੇ ਆਉਣਾ ਪਿਆ। ਮੰਦਰ ਬਣਿਆ, ਕੋਈ ਪਹਾੜਾਂ ਤੇ ਬਣਿਆ, ਕੋਈ ਕਿਤੇ ਬਣਿਆ, ਕੋਈ ਵੀ ਧਾਰਮਿਕ ਸਥਾਨ ਬਣਦਾ, ਪੌੜੀਆਂ ਬਣੀਆਂ ਹੁੰਦੀਆਂ, ਪਰ ਇੱਕੋ ਹੀ ਸਥਾਨ ਆ ਦੁਨੀਆ ਦੇ ਵਿੱਚ ਜਿਹਨੂੰ ਕਹਿੰਦੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਸਭ ਤੋਂ ਨੀਵੀਂ ਜਗ੍ਹਾ ਤੇ ਬਣਿਆ ਸ੍ਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਪੌੜੀਆਂ ਉਤਰ ਕੇ ਜਾਂਦੇ। ਭਾਵ ਕੀ ਹੈ ਕਿ ਸਾਡੇ ਅੰਦਰ ਵੀ ਸਤਿਗੁਰੂ ਕਹਿੰਦੇ ਵੀ ਸਿੱਖਾ ਤੇਰੇ ਅੰਦਰ ਵੀ ਨਿਮਰਤਾ ਆ ਜਾਏ, ਜਿਹੜਾ ਰਸ ਗੁਰੂ ਰਾਮਦਾਸ ਕਹਿੰਦੇ ਮੈਂ ਪ੍ਰਾਪਤ ਕੀਤਾ ਉਹ ਤੈਨੂੰ ਵੀ ਪ੍ਰਾਪਤ ਹੋ ਜਾਏ।
ਤੇ ਤੁਹਾਨੂੰ ਤਾਂ ਦੱਸਣ ਦੀ ਲੋੜ ਨਹੀਂ, ਆਪਾਂ ਜਿਹੜੇ ਜਿਹੜੇ ਜਾਂਦੇ ਆ ਸਾਰਿਆਂ ਨੂੰ ਪਤਾ ਹੈ ਕਿੰਨਾ ਰਸ ਆਉਂਦਾ ਹੈ, ਕਿੰਨਾ ਆਨੰਦ ਆਉਂਦਾ ਹੈ ਕਿ ਜੇ ਸਵਰਗ ਹੈ ਨਾ ਦੁਨੀਆ ਦੇ ਵਿੱਚ, ਉਹ ਸਤਿਗੁਰ ਦੀ ਉਸ ਪਾਵਨ ਧਰਤੀ ਤੇ ਹੈ। ਕਿੰਨਾ ਆਨੰਦ ਆਉਂਦਾ ਹੈ, ਕਿੰਨਾ ਜਿਸ ਵੇਲੇ ਮਨ ਟਿਕਦਾ ਉੱਥੇ ਜਾ ਕੇ, ਕਿੰਨਾ ਮਰਜ਼ੀ ਮਨ ਖੜਾਓ ਦੇ ਵਿੱਚ ਹੋਵੇ ਜਾ ਕੇ ਟਿਕਦਾ। ਕਾਰਨ ਕਿਉਂਕਿ ਉੱਥੇ ਸਿਫਤ ਹੈ, ਉਹਨਾਂ ਦੀ ਧਰਤੀ ਹੈ ਜਿਨ੍ਹਾਂ ਨੇ ਨਿਮਰਤਾ, ਜਿਨ੍ਹਾਂ ਨੇ ਇਹ ਆਖਿਆ ਕਿ ਸਤਿਗੁਰੂ ਮੈਂ ਕੁਛ ਨਹੀਂ ਆ, ਤੂੰ ਕਰਾ ਰਿਹਾ। ਕਹਿੰਦੇ ਆਪ ਦਿਆਲ ਦਇਆ ਪ੍ਰਭ ਧਾਰੀ, ਮੇਰੀ ਤਾਕਤ ਨਹੀਂ ਹੈ ਕਿ ਮੈਂ ਨਾਮ ਜਪ ਕੇ ਰਸ ਪ੍ਰਾਪਤ ਕਰ ਲਵਾਂ। ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਰਸ ਆਉਂਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਨੇ ਇੱਕ ਪੁਸਤਕ ਦੇ ਵਿੱਚ ਲਿਖਿਆ, ਕਹਿੰਦੇ ਨਵਾਂ ਨਵਾਂ ਪਰਮੇਸ਼ਰ ਦਾ ਨਾਮ ਦਾ ਰੰਗ ਚੜ੍ਹਿਆ ਤੇ ਮੈਂ ਸ਼੍ਰੀ ਨਾ ਦਰਬਾਰ ਸਾਹਿਬ ਬੈਠ ਕੇ ਨਾਮ ਜਪਣ ਲੱਗ ਗਿਆ। ਤੇ ਉੱਥੇ ਬੜੀਆਂ ਰੂਹਾਂ ਹੁੰਦੀਆਂ ਉਸ ਪਾਵਨ ਧਰਤੀ ਤੇ, ਪਰਕਰਮਾ ਦੇ ਵਿੱਚ ਤੁਹਾਨੂੰ ਬੜੇ ਗੁਰਸਿੱਖ ਮਿਲਣਗੇ, ਬੜੇ ਸਿੱਖ ਮਿਲਣਗੇ, ਭਾਵਨਾ ਵਾਲੇ। ਕਹਿੰਦੇ ਇੱਕ ਗੁਰਸਿੱਖ ਮਿਲ ਗਿਆ, ਉਹਨੂੰ ਪੁੱਛਿਆ ਵੀ ਕਿੱਥੇ ਨਾਮ ਜਪਣਾ ਚਾਹੀਦਾ? ਕਹਿੰਦੇ ਕਿੱਥੇ ਜਪਦਾ? ਕਹਿੰਦਾ ਜੀ ਮੈਂ ਦਰਬਾਰ ਸਾਹਿਬ ਵਿੱਚ ਬੈਠ ਕੇ ਜਪਦਾ। ਉਹ ਕਹਿਣ ਲੱਗੇ ਉੱਥੇ ਨਾਮ ਜਪਣ ਦੀ ਜਗ੍ਹਾ, ਉੱਥੇ ਤਾਂ ਬੈਠ ਕੇ ਕੀਰਤਨ ਸੁਣਨਾ ਚਾਹੀਦਾ, ਅਰਦਾਸ ਹੁੰਦੀ ਹੈ, ਹੁਕਮਨਾਮਾ ਸਭ ਹੁੰਦਾ। ਤੇ ਕਹਿੰਦੇ ਫਿਰ ਮੈਂ ਨਾ ਅੰਮ੍ਰਿਤਸਰ ਇੱਕ ਰਾਮ ਬਾਗ ਹੈ, ਉੱਥੇ ਜਾ ਕੇ ਨਾਮ ਜਪਣ ਲੱਗ ਗਿਆ। ਉੱਥੇ ਬੜਾ ਮਨ ਟਿਕ ਗਿਆ, ਕਾਫੀ ਦਿਨ ਉੱਥੇ ਜਾਂਦਾ ਰਿਹਾ ਰਾਮ ਬਾਗ ਦੇ ਵਿੱਚ ਬੈਠ ਕੇ। ਪਰ ਪਤਾ ਨਹੀਂ ਫਿਰ ਇੱਕ ਵਾਰੀ ਉਹ ਫਿਰ ਸਿੱਖ ਗੁਰਸਿੱਖ ਮਿਲ ਗਏ, ਉਹਨਾਂ ਨੂੰ ਪੁੱਛਿਆ ਵੀ ਨਾਮ ਕਿੱਥੇ ਜਪਣਾ ਚਾਹੀਦਾ? ਉਹਨਾਂ ਕਿੱਥੇ ਜਪਦਾ ਹੁੰਦਾ ਨਾਮ? ਕਹਿੰਦਾ ਜੀ ਰਾਮ ਬਾਗ ਦੇ ਵਿੱਚ। ਕਹਿੰਦੇ ਬਾਗਾਂ ਵਿੱਚ ਕੌਣ ਨਾਮ ਜਪਦਾ? ਆ ਸਤਿਗੁਰ ਦਾ ਦਰ ਛੱਡ ਕੇ ਤੂੰ ਬਾਗਾਂ ਦੇ ਵਿੱਚ ਨਾਮ ਜਪਦਾ ਫਿਰਦਾ। ਉਹਨੇ ਕਿਹਾ ਨਹੀਂ ਵੀ ਤੁਸੀਂ ਕਿਹਾ ਸੀ। ਕਹਿਣ ਲੱਗੇ ਕੋਈ ਗੱਲ ਨਹੀਂ। ਪਰ ਉਹ ਗੁਰਸਿੱਖ ਨੇ ਭਾਈ ਵੀਰ ਸਿੰਘ ਨੂੰ ਕਿਹਾ ਸੀ, ਕਹਿਣ ਲੱਗੇ ਸੁਣ, ਤੈਨੂੰ ਰਸ ਆਉਂਦਾ ਸੀ ਨਾ ਦਰਬਾਰ ਸਾਹਿਬ ਵਿੱਚ ਬੈਠਾ, ਰਸ ਆ ਰਿਹਾ ਸੀ ਤੇ ਸਾਹਮਣੇ ਦੋ ਬੰਦੇ ਬੈਠੇ ਸੀ, ਉਹ ਗੱਲਾਂ ਕਰਦੇ ਸੀ। ਤੂੰ ਆਖਿਆ ਕਿ ਮੈਂ ਨਾਮ ਜਪ ਰਿਹਾ, ਗੱਲਾਂ ਕਰਦੇ, ਇਹਨਾਂ ਨੂੰ ਸਮਝ ਕੋਈ ਨਹੀਂ। ਉਦੋਂ ਦੇ ਮਨ ਮੈਂ ਆ ਗਈ ਕਿ ਮੈਂ ਜਪ ਰਿਹਾ, ਤੁਸੀਂ ਗੱਲਾਂ ਕਰ ਰਹੇ ਹੋ, ਖਤਮ ਹੋ ਗਿਆ ਰਸ। ਫਿਰ ਤੂੰ ਬਾਗ ਦੇ ਵਿੱਚ ਚਲਾ ਗਿਆ, ਉੱਥੇ ਆਖਿਆ ਵੀ ਦਰਬਾਰ ਸਾਹਿਬ ਵਿੱਚ ਕੀ ਹੈ, ਇੱਥੇ ਹੀ ਆਨੰਦ ਆ ਰਿਹਾ ਹੈ ਰਾਮ ਬਾਗ ਦੇ ਵਿੱਚ ਹੀ। ਉੱਥੇ ਵੀ ਤੇਰਾ ਮਨ ਖੜਾਓ ਵਿੱਚ ਆ ਗਿਆ, ਬੜਾ ਖੜਾਓ ਵਿੱਚ ਆਇਆ, ਰਸ ਆਇਆ। ਫਿਰ ਮਨ ਜਿਹੜਾ ਸੀ ਖਿੰਡ ਗਿਆ, ਮਨ ਖਿੰਡ ਗਿਆ। ਫਿਰ ਤੂੰ ਹੁਣ ਆਇਆ ਬੈਠਣਾ ਇੱਥੇ ਇੱਥੇ ਤਾਂ ਵੱਡੇ ਵੱਡਿਆਂ ਦਾ ਮਨ ਜਿਹੜਾ ਨਹੀਂ ਟਿਕਦਾ ਨਾ, ਉਹਦਾ ਮਨ ਟਿਕਦਾ ਹੈ। ਸੰਗਤ ਹੀ ਐਸੀ ਗੁਰੂ ਸਾਹਿਬ ਨੇ ਬਣਾਈ ਆ। ਸਾਹਿਬ ਕਹਿੰਦੇ ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਓ ਅਰੂੜਾ।
ਆਹ ਜਿਹੜਾ ਮਨ ਭਟਕ ਰਿਹਾ ਨਾ, ਸੰਗਤ ਵਿੱਚ ਆ ਕੇ ਟਿਕ ਜਾਂਦਾ। ਮਾਫ਼ ਕਰਨਾ, ਜੇ ਸੰਗਤ ਵਿੱਚ ਆ ਕੇ ਮਨ ਨਹੀਂ ਟਿਕਿਆ ਨਾ, ਕਿਤੇ ਵੀ ਨਹੀਂ ਟਿਕ ਸਕਦਾ। ਸਤਿਗੁਰੂ ਕਹਿੰਦੇ, ਇਹ ਸਭ ਕੌਣ ਕਰਦਾ ਹੈ? ਕਹਿੰਦੇ, ਮੇਰਾ ਪਰਮੇਸ਼ਰ ਕਰਦਾ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨਾ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਆਪ ਦਿਆਲ ਦਇਆ ਪ੍ਰਭ ਧਾਰੀ, ਮਲ ਹਉਮੈ ਵਿਖਿਆ ਸਭ ਨਿਵਾਰੀ। ਉਹਨੇ ਹਉਮੈ ਦੀ ਮੈਲ, ਇਹ ਜਿਹੜੀ ਜ਼ਹਿਰ ਨਾ ਸਾਡੇ ਮੇਰੇ ਜੀਵਨ ਵਿੱਚੋਂ ਕੱਢ ਦਿੱਤੀ। ਹੁਣ ਕੀ ਕੀਤਾ? ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਹੱਟ ਕਹਿੰਦੇ ਦੁਕਾਨ ਨੂੰ, ਪਟਣ ਕਹਿੰਦੇ ਆ ਸ਼ਹਿਰ ਨੂੰ। ਗੁਰੂ ਸਾਹਿਬ ਮਹਾਰਾਜ ਤੂੰ ਕਿਰਪਾ ਕਰ ਦਿੱਤੀ, ਇਹ ਹੁਣ ਅੰਦਰੇ ਸ਼ਹਿਰ ਬਣ ਗਿਆ ਤੇ ਅੰਦਰੇ ਦੁਕਾਨ ਬਣ ਗਈ, ਤੇ ਜਿੱਥੋਂ ਮੈਂ ਲੈ ਕੇ ਪਰਮੇਸ਼ਰ ਦੇ ਨਾਮ ਦਾ ਰਸ ਪ੍ਰਾਪਤ ਕਰਦਾ ਹਾਂ। ਨਾਨਕ ਹੱਟ ਪਟਣ ਵਿੱਚ ਕਾਇਆ, ਇਹ ਸਰੀਰ ਦੇ ਵਿੱਚ, ਇਸ ਕਾਇਆ ਦੇ ਵਿੱਚ ਸ਼ਹਿਰ ਬਣ ਗਿਆ ਤੇ ਇਹਦੇ ਵਿੱਚ ਇਹ ਦੁਕਾਨ ਬਣ ਗਈ। ਨਾਨਕ ਹੱਟ ਪਟਣ ਵਿੱਚ ਕਾਇਆ, ਹਰ ਲੈਂਦੇ ਗੁਰਮੁਖ ਸੌਦਾ ਜੀਉ। ਇਹ ਤੁਸੀਂ ਸੌਦਾ ਹੀ ਲੈ ਰਹੇ ਹੋ ਨਾ। ਗੁਰੂ ਸਾਹਿਬ ਕਹਿੰਦੇ, ਜਿਸ ਵਖਰ ਕੋ ਲੈਣ ਤੂੰ ਆਇਆ, ਕਿੱਥੋਂ ਮਿਲਦਾ? RAM ਨਾਮ ਸੰਤਨ ਕਰ ਪਾਇਆ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।